ਹਲਕਾ ਜੰਡਿਆਲਾ ਗੁਰੂ ਅਧੀਨ ਪੈਂਦੇ ਪਿੰਡ ਚੌਹਾਨ ਵਿਖੇ ਕਾਂਗਰਸੀ ਸਾਬਕਾ ਵਿਧਾਇਕ ਸੁਖਵਿੰਦਰ ਸਿੰਘ ਡੈਨੀ ਬੰਡਾਲਾ ਦੀ ਅਗਵਾਈ ਹੇਠ ਮੀਟਿੰਗ ਹੋਈ, ਜਿਸ ਵਿੱਚ ਹਲਕਾ ਜੰਡਿਆਲਾ ਗੁਰੂ ਸਰਪੰਚਾਂ, ਪੰਚਾਂ, ਵੱਖ-ਵੱਖ ਅਹੁਦੇਦਾਰਾਂ ਤੇ ਕਾਂਗਰਸੀ ਵਰਕਰਾਂ ਹਿੱਸਾ ਲਿਆ। ਇਸ ਮੀਟਿੰਗ ਨੂੰ ਸੰਬੋਧਨ ਕਰਦਿਆਂ ਹੋਏ ਸਾਬਕਾ ਵਿਧਾਇਕ ਸੁਖਵਿੰਦਰ ਸਿੰਘ ਡੈਨੀ ਬੰਡਾਲਾ ਨੇ ਕਿਹਾ ਕਿ ਇੱਕ ਜੂਨ ਨੂੰ ਆਉਣ ਵਾਲੀਆਂ ਲੋਕ ਸਭਾ ਚੋਣਾਂ ਕਾਂਗਰਸ ਪਾਰਟੀ ਪੰਜਾਬ 'ਚੋਂ ਤੇਰਾਂ ਦੀਆਂ ਤੇਰਾਂ ਕਾਂਗਰਸ ਪਾਰਟੀ ਜਿੱਤ ਪ੍ਰਾਪਤ ਕਰੇਗੀ। ਭਾਜਪਾ ਤੇ ਆਮ ਆਦਮੀ ਪਾਰਟੀ ਨੂੰ ਹਾਰ ਦਾ ਮੂੰਹ ਵੇਖਣਾ ਪਵੇਗਾ। ਅਤੇ ਇਸ ਤੋਂ ਇਲਾਵਾ ਹੋਰ ਕੀ ਕਿਹਾ, ਤੁਸੀਂ ਵੀ ਸੁਣੋ।
ਮੈਂ ਹਾਂ ਮਲਕੀਤ ਸਿੰਘ ਚੀਦਾ, Total News ਚੈਨਲ ਤੋਂ। ਅੱਜ ਅਸੀਂ ਗੱਲਬਾਤ ਕਰਦੇ ਹਾਂ ਹਲਕਾ ਜੰਡਿਆਲਾ ਗੁਰੂ ਅਧੀਨ ਵਿੱਚ ਅ, ਸਾਬਕਾ ਐਮਐਲਏ ਸਾਹਿਬ ਡੈਨੀ ਬੰਡਾਲੇ ਦੇ ਮੀਟਿੰਗ ਕੀਤੀ। ਅੱਜ ਆਪਾਂ ਬਲਾਕ ਸੰਮਤੀ ਚੇਅਰਮੈਨ ਸਾਹਿਬ ਜੀ ਨਾਲ ਗੱਲ ਕਰਦੇ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਸਰ। ਤੇ ਸਰ, ਜੋ ਅੱਜ ਮੀਟਿੰਗ ਹੋਈ ਹੈ ਐਮਐਲਏ ਸਾਹਿਬ ਦੀ, ਉਹ ਕਿਸ ਸੰਬੰਧ 'ਚ ਹੋਈ ਸਰ?
ਅੱਜ ਚੌਹਾਨ ਪੈਲਸ ਦੇ ਵਿੱਚ ਹੋਈ ਆ, ਜਿਹਦੇ ਵਿੱਚ ਕਿ ਇਲੈਕਸ਼ਨ ਦੇ ਸੰਬੰਧ ਹੋਈ ਹੈ। ਇਲੈਕਸ਼ਨ ਸੰਬੰਧ ਦੇ ਇਲੈਕਸ਼ਨ ਸਰਦਾਰ ਸੁਖਵਿੰਦਰ ਸਿੰਘ ਡੈਨੀ ਜੀ ਦੀ ਰਹਿਨੁਮਾਈ ਹੇਠ ਮੀਟਿੰਗ ਹੋਈ ਹੈ। ਸਰਦਾਰ ਕੁਲਬੀਰ ਸਿੰਘ ਜੀਰਾ, ਲੋਕ ਸਭਾ ਹਲਕਾ ਖਡੂਰ ਸਾਹਿਬ, ਜਿਨ੍ਹਾਂ ਦੀ ਰਹਿਨੁਮਾਈ ਹੇਠ ਅੱਜ ਮੀਟਿੰਗ ਬਹੁਤ ਜਿਹੜੀ ਹੈ ਨਿੱਕੀ ਜਿਹੀ ਮੀਟਿੰਗ ਵੱਡਾ ਕਾਫਲਾ ਬਣ ਗਿਆ। ਉਹਦੇ ਵਿੱਚ ਇਹ ਆ ਕਿ ਵੀ ਹਲਕੇ 'ਚ ਆਵਾਜ਼ ਆ ਰਹੀ ਆ ਤੇ ਕੁਲਬੀਰ ਸਿੰਘ ਜੀਰਾ ਜੀ ਨੰਬਰ ਇੱਕ ਤੇ ਆਉਣਗੇ। ਦੇਖ ਕੇ ਜੋ ਲੋਕ ਕਹਿ ਰਹੇ ਆ ਵੀ ਝਾੜੂ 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 ਤੇ ਖਿੱਲਰ ਗਿਆ, ਕਿ ਜੋ ਇਹਨਾਂ ਨੇ ਕੰਮ ਕੀਤੇ ਆ ਦੋ ਢਾਈਆਂ ਸਾਲਾਂ 'ਚ, ਲੋਕਾਂ ਪਬਲਿਕ ਨੂੰ ਪਤਾ ਲੱਗ ਗਿਆ। ਝੂਠੇ ਲਾਰੇ ਲਾਏ, ਝੂਠੇ ਇਹਨਾਂ ਨੇ ਕਹਿਤਾ ਵੀ ਅਸੀਂ ਹਜ਼ਾਰ ਹਜ਼ਾਰ ਰੁਪਇਆ ਦੇਵਾਂਗੇ ਅਸੀਂ। ਤੇ ਜਿਹੜੇ ਬਿੱਲ ਦੀ ਗੱਲ ਕਰਦੇ ਆ, ਬਿੱਲ ਦੇ ਅਸੀਂ ਮਾਫ ਕੀਤੇ ਆ ਚੰਨੀ ਜੀ ਨੇ। ਤੇ ਜਿਹੜੀਆਂ ਹੁਣ ਗੱਲਾਂ ਕਰਦੇ ਨੇ ਆਣ ਕੇ ਤੇ ਭਈ ਅਸੀਂ ਅਹ, ਬੜਾ ਵਿਕਾਸ ਕੀਤਾ, ਸਾਡੇ ਨੀਹਾਂ ਪੱਥਰਾਂ ਦੇ ਉੱਤੇ ਆਪ ਹੀ ਸਿਰਾਂ ਲਾ ਕੇ ਤੇ ਆਪ ਹੀ ਨੀਂਹ ਪੱਥਰ ਲਾਈ ਜਾਂਦੇ, ਆਪ ਲਾਈ ਜਾਂਦੇ। ਉਹ ਗੱਲ ਇਦਾਂ ਗੱਲਾਂ ਨਹੀਂ ਬਣਨੀਆਂ। ਵੋਟ ਜਿਹੜਾ ਬਹੁਤ ਸਿਆਣਾ ਹੋ ਗਿਆ, ਜਿਹੜਾ ਕਿ ਸਰਦਾਰ ਸੁਖਵਿੰਦਰ ਸਿੰਘ ਡੈਨੀ ਜੀ ਦੇ ਹੱਕ 'ਚ ਚਟਾਨ ਵਾਂਗੂ ਜਿਹੜਾ ਹਲਕਾ ਜੰਡਿਆਲਾ ਖੜਾ ਵਾ, ਵੱਧ ਤੋਂ ਵੱਧ ਲੀਡ ਸਰਦਾਰ ਕੁਲਬੀਰ ਸਿੰਘ ਜੀਰਾ ਨੂੰ ਜਿਤਾ ਕੇ ਉਹਦੀ ਝੋਲੀ ਪਾਵਾਂ।